ਆਹ ਵੋਟਾਂ ਦਾ ਹਾਲ ਚਾਲ ਦੇਖੋ ਵੀਰ ਜੀ। Malodia vlog in Punjab ਬੋਲਦਾ। ਸਤਿ ਸ੍ਰੀ ਅਕਾਲ ਜੀ। ਹੋਰ ਵੋਟਾਂ ਦਾ ਕੀ ਹਾਲ ਚਾਲ ਹੈ ਜੀ?
ਤੱਕੜੀ ਮਹਾਰਾਜ, ਉਹ ਸਿਰਾ ਲਾਈ ਜਾਂਦੇ ਤੁਸੀਂ ਤਾਂ।
ਹਾਂ ਬਿੰਦਰਾ, ਕਿਵੇਂ ਆ?
ਸਾਡੇ ਯਾਰ ਨੂੰ
ਆਇਆ ਤੈਨੂੰ ਆਇਆ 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 ਇੱਧਰ ਮਾੜਾ ਜਾ ਕਰਨੇ ਬਾਬੂ ਜੀ ਇੱਧਰ
ਇੱਧਰ
ਆ ਤੱਕੜੀ ਵਾਲੇ ਜੀ।
ਹਾਂ ਜੀ, ਤੱਕੜੀ ਵਾਲੇ ਜੀ ਆਵੇ ਹੁਣੇ ਪਾ ਕੇ ਆਏ ਆ।
Very good.
ਆ ਦੇਖੋ ਜੀ।
ਠੀਕ ਹੈ ਜੀ।
ਉਹ ਨਿਸ਼ਾਨ ਤੱਕੜੀ।
ਠੀਕ ਹੈ ਜੀ।
ਤੱਕੜੀ ਨੂੰ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਪੂਰਾ ਜ਼ੋਰ ਲੱਗਿਆ ਪਿਆ ਜੀ।
ਹਾਂਜੀ ਹਾਂਜੀ।
ਤਨ ਮਨ ਧਨ ਨਾਲ।
ਤੇ ਇੱਕ ਗੱਲ ਹੋਰ ਤੁਹਾਨੂੰ ਮੈਂ ਪੁੱਛਣਾ ਚਾਹੁੰਦਾ ਸੀ ਭਾਜੀ।
ਹਾਂਜੀ।
ਇਹ ਚਲੋ ਫਰੀਦਕੋਟ ਜ਼ਿਲ੍ਹਾ ਆ ਗਿਆ, ਇਹ ਤਾਂ ਆਪਾਂ ਨੂੰ ਪਤਾ ਹੈ, ਤਾਂ ਬਠਿੰਡੇ ਵਾਲਾ ਜਿਹੜੇ ਸਿੰਘ ਫਸੇ ਖੜੇ ਆ, ਕੀ ਕਹਿੰਦੇ ਆ ਤੁਹਾਨੂੰ?
ਸਿਮਰਨ ਕੌਰ ਬਾਦਲ ਆ
ਜੂਗੀ। ਬੀਬਾ ਹਰਸਿਮਰਤ ਕੌਰ ਬਾਦਲ ਹੀ ਜਿੱਤੂਗੀ।
ਪੱਕਾ ਜੀ?
ਪੱਕਾ ਪੱਕਾ।
ਚਲੋ ਜੀ, ਦੇਖਦੇ ਹਾਂ ਕੀ ਬਣਦਾ ਜੀ।
ਉਹ ਨਹੀਂ ਹਰਦੀ।
ਹਾਂ, ਉਹਨਾਂ ਦੀ ਜੱਦੀ ਸੀਟ ਆ ਨਾ ਉਹ।
ਹਾਂ ਹਾਂ।
ਠੀਕ ਹੈ ਜੀ, ਧੰਨਵਾਦ ਜੀ।
ਮੈਂ ਦੱਸਾਂ, ਉਹਨਾਂ ਨੇ
ਕੋਈ ਤਾਂ ਨਿੱਤਰੂ ਬੜੇਵੇਂ ਖਾਣੀ।
ਬਠਿੰਡੇ 'ਚ ਤਾਂ ਐਮਜ਼ ਵਰਗੇ ਵੱਡੇ ਮਲਟੀ ਸਪੈਸ਼ਲ ਹਸਪੀਟਲ ਬਣਾ ਕੇ ਦਿੱਤੇ ਆ, ਤਾਂ ਉਹਨਾਂ ਨੂੰ ਵੋਟਾਂ ਕਿਉਂ ਨਹੀਂ ਪੈਣਗੀਆਂ? ਹੋਰ ਬਥੇਰੇ ਕੰਮ ਕੀਤੇ ਆ ਇਹਨਾਂ ਨੇ। ਆ ਕੇ ਥਰਮਲ ਬੰਦ ਕਰਤਾ, ਆ ਜਿਹੜੇ ਹੈਗੇ ਆ ਸੁਵਿਧਾ ਸੈਂਟਰ ਬੰਦ ਕਰਤੇ, ਆ ਪਾਣੀ ਵਾਲੇ ਆਰਓ ਬੰਦ ਕਰਤੇ। ਬਾਦਲ ਨੂੰ ਕਿੱਥੇ ਦੇਣ ਦੇ ਸਕਦੇ ਆ ਪੰਜਾਬ ਦੇ ਲੋਕ?
ਜੇ ਜੇ ਐਕਟੀ ਬਠਿੰਡੇ, ਮੈਂ ਨਾ ਵੀ ਐਕਟੀ ਬਠਿੰਡੇ ਬੀਬਾ ਜਿੱਤ ਗਈ ਨਾ, ਜੇ ਚੰਡੀਗੜ੍ਹ ਨਹੀਂ ਲੋਕੀ ਜਾਇਆ ਕਰਨਗੇ ਘੁੰਮਣ, ਬਠਿੰਡੇ ਹੀ ਜਾਇਆ ਕਰਨਗੇ।
ਇਹ ਇਹ ਕਹਿੰਦੇ ਆ
ਅੱਧਾ ਦਾ ਬਣਾਤਾ।
ਬਠਿੰਡੇ ਜਾਇਆ ਕਰਨਗੇ।
ਇਹ ਕਹਿੰਦੇ ਆ ਇਹ ਕਹਿੰਦੇ ਆ ਕਿ ਬਾਦਲ ਸਾਹਿਬ ਨੇ ਕੁਝ ਨਹੀਂ ਬਣਾਇਆ, ਪਰ ਅਸੀਂ ਤਾਂ ਬਾਦਲ ਨੇ ਬਾਦਲ ਸਾਹਿਬ ਨੇ ਤਾਂ ਇੰਨਾ ਕੁਝ ਬਣਾਇਆ ਹੈਗਾ, ਪਰ ਸਾਡੇ ਸ਼ਹਿਰ 'ਚ ਤਾਂ ਕੋਈ ਪਬਲਿਕ ਵਾਸਤੇ ਨਾ ਅੱਜ ਮੌਜੂਦਾ ਸਰਕਾਰ ਨੇ ਕੋਈ ਬਾਥਰੂਮ ਵੀ ਨਹੀਂ ਬਣਾਇਆ। ਬਹੁਤ ਬਹੁਤ ਬਾਦਲ ਸਾਹਿਬ ਤੁਹਾਡੇ ਬਹੁਤ ਬਹੁਤ ਦੇਣ, ਗਰੀਬਾਂ ਨੂੰ ਜਿਹੜਾ ਤੁਸੀਂ ਰਾਸ਼ਨ ਪਾਣੀ ਹੋਰ ਬਿਜਲੀ ਦੀ ਕੀ ਸਹੂਲਤਾਂ ਦਿੱਤੀਆਂ, ਬਹੁਤ ਬਹੁਤ ਧੰਨਵਾਦ ਬਾਦਲ ਸਾਹਿਬ ਤੁਹਾਡਾ।
ਆਉਣ ਵਾਲੇ ਟਾਈਮ ਵਾਸਤੇ ਜਿਵੇਂ ਹੁਣ ਪੰਜਾਬ ਦੇ ਇਲੈਕਸ਼ਨ 'ਚ ਤੁਸੀਂ ਬਈ ਸਰਕਾਰ ਆ ਸਕਦੀ ਹੈ, ਕਹਿਣ ਦਾ ਭਾਵ?
ਪੱਕੀ ਆਊਗੀ।
ਪੱਕੀ ਹੈ।
ਆ ਸਕਦੀ ਨਹੀਂ, ਆਊਗੀ।
ਆਊਗੀ ਜੀ, ਸੌ ਪਰਸੈਂਟ ਹੈਗੀ ਆ। ਇਹਨਾਂ ਨੇ ਜਿਨ੍ਹਾਂ ਦੇ ਗਰੀਬਾਂ ਦੇ ਕਾਰਡ ਕੱਟੇ ਹੈਗੇ ਆ,
ਠੀਕ ਹੈ ਜੀ।
ਗਰੀਬਾਂ ਨਾਲ ਗਰੀਬਾਂ ਦੇ ਕਾਰਡ ਕੱਟ ਕੇ ਦੁਸ਼ਮਣੀ ਕੱਢੀ ਆ।
ਬਾਕੀ ਪੁਰਾਣਿਆਂ ਤੋਂ ਰਸੋਈ ਵਾਲੇ ਖਰਚੇ ਮੰਗੀ ਜਾਂਦੇ ਨੇ।
ਸਾਰੇ ਕੁਛ ਹੈਗੇ। ਇਹਨਾਂ ਨੇ ਗਰੀਬਾਂ ਦਾ ਤਾਂ ਜੀ ਰੱਜ, ਬਾਦਲ ਸਾਹਿਬ ਨੇ ਜੀ ਰੱਜ ਕੇ ਫਾਇਦਾ ਕੀਤਾ ਹੈਗਾ।
ਇਹਨਾਂ ਨੇ ਬੇੜਾ ਹੀ ਗਰਕ ਕਰਤਾ।
ਇਹਨਾਂ ਨੇ ਆਇਆ
ਕਾਰਡ ਕੱਟ ਤੇ ਪਤਾ ਲੱਗਿਆ ਵੋਟਾਂ ਆ ਗਈਆਂ, ਫਿਰ ਜੋੜ ਤੇ ਖੇਲ ਖਤਮ ਕਰਤਾ।
ਕੱਟੇ ਗਏ।
ਬਿਜਲੀ ਮੁਫਤ ਕਰਤੀ ਪਰ ਬਿੱਲ ਆਉਂਦਾ।
ਬਿੱਲ ਫਿਰ ਵੀ ਪੰਜਾਹ ਹਜ਼ਾਰ ਆਉਂਦਾ ਜੀ।
ਗਰਮੀਆਂ ਚ ਆਉਣਗੇ ਬਿੱਲ।
ਹਾਂਜੀ।
ਆ ਚੌਦਾਂ ਹਜ਼ਾਰ ਰੁਪਏ ਦਾ ਮੈਨੂੰ ਆਇਆ ਪਰਸੋਂ।
ਫੇਰ ਆਓ ਅੱਗੇ।
ਚੌਦਾਂ ਹਜ਼ਾਰ ਰੁਪਏ ਮੈਨੂੰ ਆਇਆ। ਕਹਿੰਦੇ ਫ੍ਰੀ।
ਇੱਧਰ ਇੱਧਰਲੇ ਪਾ ਇੱਧਰਲੇ ਪਾਸੇ ਆ।
ਇੱਧਰ ਹੋ ਜਾ, ਉਹਨੂੰ ਪੁੱਛ ਲੈ ਇੱਧਰ ਇੱਧਰ ਕਰ।
ਨਹੀਂ ਨਹੀਂ, ਆ ਲਾਟੂ ਜਿਹਾ ਕਰ ਲਾ
ਆ ਦੁਆਰਿਆਂ ਰੋਡ ਤੇ ਸੜਕ ਬਣਾਈ ਜਾਂਦੀ
ਹਾਂ ਹਾਂ, ਹੁਣ ਦੱਸੋ ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਬਿਜਲੀ ਮਾਫ ਕਿਹੜੀ ਕੀਤੀ ਹੈ? ਚੌਦਾਂ ਹਜ਼ਾਰ ਤਾਂ ਪਰਸੋਂ ਮੈਨੂੰ ਆਇਆ।
ਜੀ ਅੱਛਾ ਜੀ, ਅਸੀਂ ਤਾਂ
ਇੱਕ ਮੈਂ ਐਟੋ ਚਲਾਉਣ ਵਾਲਾ ਬੰਦਾ ਹਾਂ।
ਹਾਂਜੀ।
ਤੇ ਕਹਿੰਦੇ ਮਾਫ ਕਰ ਦਾਂਗੇ, ਚੌਦਾਂ ਹਜ਼ਾਰ ਤਾਂ ਆ ਗਿਆ, ਇਦੋਂ ਮਾਫ ਕੀ ਹੋਊਗਾ?
ਘਰ ਦਾ ਬਿੱਲ ਹੈ ਇਹ ਜੀ?
ਘਰ ਦਾ ਬਿੱਲ ਹੀ ਘਰ ਦਾ।
ਇਹ ਤੁਸੀਂ ਫਿਰ ਕੰਪਲੇਂਟ ਕੀਤੀ ਨਹੀਂ ਇਹਨਾਂ ਤੇ?
ਕੰਪਲੇਂਟ ਕਿਹਦੇ ਤੇ ਕਰੀਏ ਜੀ, ਕੋਈ ਸੁਣਦਾ ਹੀ ਨਹੀਂ ਆ, ਕੋਈ
ਕੋਈ ਸੁਣਵਾਈ ਹੈ ਨਹੀਂ।
ਰਾਤ ਨੂੰ ਤਾਰਾਂ ਤੋੜਨ ਨਹੀਂ ਕੋਈ ਆਉਂਦਾ, ਕੰਪਲੀਟ ਕੀ ਹੈ?
ਸੁਣਾਈ ਨਹੀਂ। ਹਾਂਜੀ,
ਪਰਸੋਂ ਚੌਥੇ ਲੈ
ਇਹ ਪ੍ਰਸ਼ਾਸਨ ਦਾ ਇੰਨਾ ਬੁਰਾ ਹਾਲ ਹੋਇਆ ਪਿਆ ਕਹਿੰਦੇ
ਆਵੇ ਦੇਖ ਲਓ, ਆਹ ਦੇਖੋ ਇਹ ਮਸਾ ਰੋਡ ਬਣਨ ਲੱਗਿਆ, ਰੋਡ ਦਾ ਬਹੁਤ ਬੁਰਾ ਹਾਲ ਸੀ।
ਸਵਾ ਗਿਆਰਾਂ ਵਜੇ ਬੁਲਾਏ
ਹਜੇ ਵੀ ਰੋਡ ਦਾ ਇੰਨਾ ਕੋਈ ਚੰਗਾ ਹਾਲ ਨਹੀਂ।
ਹ- ਹਜੇ ਵੀ ਹਜੇ ਵੀ ਰੁਕ ਗਿਆ,
ਤਾਰਾਂ ਜੜਵਾਈਆਂ ਹੋਣੀਆਂ ਰਾਤ ਨੂੰ।
ਇਹ ਕਹਿ ਰਹੇ
ਹਲੇ ਵੀ ਰੁਕ ਗਿਆ।
ਹਾਂ
ਇਹ ਇਹ ਨਵੀਂ ਸਰਕਾਰ ਆਈ ਹੈ, ਜੇ ਲਾਈਟ ਆਊਗੀ ਤਾਂ ਹੋਊਗਾ। ਬੱਲਬ ਤਾਂ ਵੈਸੇ ਹੀ ਬੰਦ ਪਿਆ ਰਹਿੰਦਾ ਹੈਗਾ, ਤਾਂ ਲਾਈਟ ਆਉਂਦੀ ਨਹੀਂ ਹੈਗੀ।
ਸਹੀ ਹੈ।
ਚਲੋ ਜੀ, ਬਾਕੀ ਬਹੁਤ ਹਾਂਜੀ ਠੀਕ ਹੈ ਜੀ।
ਐਮਸੀ ਕੋਲ ਖੜਾ, ਐਮਸੀ ਕੋਲ।
ਧੰਨਵਾਦ ਜੀ।
ਸਾਹਿਬ ਆਇਆ ਮੂੰਹ ਲਵੇਟਣ ਨਾਲ ਨਹੀਂ ਕੋਈ ਬਣਨਾ।
ਆਪਾਂ ਫੋਨ ਹੀ ਜਾਂਦਾ।
ਉਹ ਇੱਧਰ ਆਇਆ, ਇੱਧਰ ਕਿਤਾ ਝੰਡੇ ਝੁੰਡੇ ਲਗਾ ਆਪਣੇ।
ਖੜ ਜਾ, ਸਹੀ ਕਰਨ।
ਨੇੜੇ ਆ ਗਏ।
ਵੀਡੀਓ ਕਰਨ ਤੋਂ ਪਹਿਲਾਂ ਨਾ ਮਾੜਾ ਦੱਸ ਕੇ ਕਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਅੱਜ ਸਾਡੇ ਚਾਚਾ ਜੀ ਰਾਮਪਾਰ ਜੀ ਸਾਡੇ 'ਚ ਬੈਠੇ ਨੇ, ਇਹ ਠੀਕ ਹੈ, ਇਹ ਸ਼ੁਰੂ ਤੋਂ ਇਹ ਕਾਂਗਰਸ 'ਚ ਰਹੇ ਆ। ਅੱਜ ਇਹ ਕਾਂਗਰਸ ਨੂੰ ਛੱਡ ਕੇ ਤਾਂ ਅੱਜ ਅਕਾਲੀ ਦਲ 'ਚ ਸ਼ਾਮਲ ਹੋ ਗਏ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਰਾਮਤਾਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਸਾਡੀ ਇਹ ਅਕਾਲੀ ਦਲ 'ਚ ਸ਼ਾਮਲ ਹੋ ਗਏ ਨੇ।
ਨਹੀਂ, ਪਰਿਵਾਰ ਨੇ ਲੜਿਆ, ਇਕੱਲਾ ਆਪ ਹੀ ਲੜਿਆ ਸੀ ਤਾਂ।
ਹਾਂਜੀ, ਨਹੀਂ ਇਕੱਲਾ ਜੀ, ਇਕੱਲਾ ਇਸ ਟਾਈਮ।
ਤਾੜੀਆਂ ਤਾੜੀਆਂ।
ਹਾਂਜੀ, ਚਲੋ ਠੀਕ ਹੈ, ਇਸ ਖੁਸ਼ੀ 'ਚ ਤਾੜੀਆਂ ਜੀ। ਠੀਕ ਹੈ ਜੀ। ਜੀ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ ਹਾਂਜੀ
ਉਹ ਟਾਈਮ ਹੋ ਗਿਆ ਭਾਜੀ, ਕਿੰਨਾ ਹੋ ਗਿਆ ਜੀ? ਸਾਢੇ ਚਾਰ ਹੋਣ ਵਾਲੇ ਆ।
ਜੀ ਜੀ।
ਤੇ ਵੋਟਾਂ ਦਾ ਕੀ ਮਾਹੌਲ ਹੈ ਜੀ?
ਵੋਟਾਂ ਜੀ ਬਹੁਤ ਵਧੀਆ ਜੀ, ਬਹੁਤ ਵਧੀਆ ਸ਼ਾਂਤਮਈ ਨਾਲ ਵੋਟ ਭੁਗਤੀ ਹੈ, ਕੋਈ ਦਿੱਕਤ ਨਹੀਂ। ਸਾਰੇ ਜਿੰਨੀਆਂ ਵੀ ਪਾਰਟੀਆਂ ਮੌਜੂਦਾ ਹੈਗੀਆਂ ਸਾਰੇ ਵਧੀਆ ਲੱਗੇ ਆ ਜੀ ਬੂਥ, ਆਪਦੇ ਬੂਥਾਂ ਤੇ ਬੈਠੇ ਆ ਆਰਾਮ ਨਾਲ, ਬਹੁਤ ਸ਼ਾਂਤਮਈ ਤਰੀਕੇ ਨਾਲ।
ਬਾਕੀ ਤੁਹਾਡੇ ਹਿਸਾਬ ਨਾਲ ਕਿੰਨੇ ਪਰਸੈਂਟ ਵੋਟ ਭੁਗਤ ਗਈ ਹੋਣੀ?
ਵੋਟ ਜੀ ਸਾਡੇ ਹਿਸਾਬ ਦੇ ਨਾਲ ਜੀ ਮੰਨ ਕੇ ਚੱਲੋ ਜਿਹੜਾ ਸਾਡਾ ਇਕਵੰਜਾ ਨੰਬਰ ਜਿਹੜਾ ਬੂਥ ਹੈਗਾ ਉੱਥੇ ਹੀ ਮੰਨ ਕੇ ਚੱਲਦੇ ਹਾਂ ਜੀ ਪਹੁੰਚ ਉੱਥੇ ਹੈ ਹੀ ਹੈਗੀ ਹੈ ਜੀ ਸਾਢੇ ਪੰਜ ਸੱਤ ਸੌ ਵੋਟ ਦੇ ਕਰੀਬ, ਤੇ ਜਿਹੜਾ ਬਵੰਜਾ ਨੰਬਰ ਬੂਥ ਹੈਗਾ ਜੀ ਉੱਥੇ ਅੱਠ ਸਾਢੇ ਅੱਠ ਸੌ ਦੇ ਕਰੀਬ ਇਸ ਟਾਈਮ ਭੁਗਤ ਗਈ ਹੈ।
ਹਾਂਜੀ। ਅੱਛਾ ਜੀ।
ਬਾਕੀ ਹੁਣ ਦੇਖਦੇ ਹਾਂ ਜੀ, ਬਹੁਤ ਵਧੀਆ, ਮਤਲਬ ਕਿਉਂ ਗਰਮੀ ਜ਼ਿਆਦਾ ਹੋਣ ਕਰਕੇ ਦੁਪਹਿਰੇ ਮਤਲਬ ਨਹੀਂ ਇੰਨੀ ਪਈ ਆ। ਹੁਣ ਸ਼ਾਮ ਦੇ ਟਾਈਮ ਹੁਣ ਆ ਰਹੇ ਆ, ਬਹੁਤ ਵਧੀਆ ਸ਼ਾਂਤਮਈ ਨਾਲ ਵੋਟਾਂ ਪੈ ਰਹੀਆਂ ਜੀ।
ਹੋਰ ਕੁਝ ਕਹਿਣਾ ਚਾਹੁੰਦੇ ਹੋ ਵੀ ਐਤਕੀ ਬਈ ਅਕਾਲੀਆਂ ਦਾ ਸਿੱਕਾ?
ਬਸ ਅਸੀਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਐਤਕੀ ਅਕਾਲੀ ਸਰਕਾਰ ਬਣ ਜਾਏ ਜੀ। ਸਾਡਾ ਬਹੁਤ ਮਤਲਬ ਜਲਾਲਿਆਣਾ ਰੋਡ ਦਾ ਬਹੁਤ ਬੁਰਾ ਹਾਲ ਹੈ ਜੀ। ਹਜੇ ਤੱਕ ਦੇਖ ਲਓ ਜੀ, ਆਮ ਪਾਰਟੀ ਬਣੀ ਹੈ, ਠੀਕ ਹੈ, ਸਾਡੇ ਉਹਦੀ ਦੇਖ ਲਓ ਬਣੀ, ਪਹਿਲਾਂ ਇੱਥੇ ਰਹੇ ਸਪੀਕਰ ਸਾਹਿਬ ਹੁੰਦੇ ਸੀ ਐਮ ਐਲ ਏ, ਉਹਨਾਂ ਨੇ ਇੱਧਰ ਧਿਆਨ ਹੀ ਨਹੀਂ ਦਿੱਤਾ ਜੀ। ਸੜਕ ਦਾ ਬੁਰਾ ਹਾਲ ਹੈ ਜੀ। ਰਿਸ਼ੀ ਨਗਰ ਦੇ ਵਿੱਚ ਇੱਕ ਵੀ ਟਾਇਲ ਨਹੀਂ ਲੱਗੀ, ਜੋ ਕਿ ਹੁਣ ਤੱਕ ਜਿਹੜੇ ਐਮ ਸੀ ਨਵੇਂ ਬਣੇ ਆ, ਸਾਰੇ ਮਹੱਲਿਆਂ ਦੇ ਵਿੱਚ ਉਨੱਤੀ ਵਾਰਡ ਹੈ, ਉਨੱਤੀ ਵਾਰਡਾਂ ਦੇ ਵਿੱਚ ਕਿਸੇ ਦੇ ਵੀ ਮਤਲਬ ਸਾਰਿਆਂ ਦਾ ਕੰਮ ਵਧੀਆ ਹੋਇਆ, ਮੁਕੰਮਲ ਹੋ ਗਿਆ। ਇੱਕ ਰਿਸ਼ੀ ਨਗਰ ਹੈਗਾ ਉਨੱਤੀ ਨੰਬਰ ਵਾਰਡ, ਲਾਸਟ ਵਾਰਡ ਹੈ, ਉਹ ਹਜੇ ਤੱਕ ਕੀ ਹਰ ਵਾਰੀ ਉਹ ਐਂ ਹੀ ਰਹਿ ਜਾਂਦਾ। ਐਤਕੀ ਇਹਨਾਂ ਦੀ ਸਰਕਾਰ ਹੋਣ ਦੇ ਬਾਵਜੂਦ ਸਪੀਕਰ ਸਾਹਿਬ ਕੁਲਤਾਰ ਸਿੰਘ ਸਾਹਿਬ ਬਣਨ ਦੇ ਕਾਰਨ ਬਣੇ ਵੀ ਹੈ, ਤਾਂ ਵੀ ਉਹਨਾਂ ਤੋਂ ਇਸ ਮਤਲਬ ਧਿਆਨ ਨਹੀਂ ਦਿੱਤਾ ਗਿਆ। ਰਿਸ਼ੀ ਨਗਰ ਦੇ ਵਿੱਚ ਇੱਕ ਵੀ ਗਲੀ ਹਜੇ ਤੱਕ ਕੋਈ ਬਣੀ ਨਹੀਂ, ਤਾਂ ਸੜਕ ਦਾ ਵੀ ਇਹੀ ਹਾਲ ਹੈ, ਠੀਕ ਹੈ। ਹਾਂ, ਜਿਹੜੇ ਰਾਸ਼ਨ ਕਾਰਡ ਜਿਹੜੇ ਲੋਕਾਂ ਦੇ ਸੀਗੇ ਕਈਆਂ ਦੇ, ਉਹ ਵੀ ਕੱਟੇ ਗਏ ਆ, ਠੀਕ ਹੈ, ਬਹਾਲ ਤਾਂ ਹੋ ਗਏ ਆ। ਹਜੇ ਜਿਹੜੇ ਮਤਲਬ ਇਹ ਚੰਗੀ ਤਰ੍ਹਾਂ ਜਿਹੜੀ ਛਾਣਬੀਣ ਕੀਤੀ ਜਾਵੇ, ਹਜੇ ਬਹੁਤ ਘਰ ਰਹਿੰਦੇ ਆ ਰਾਸ਼ਨ ਕਾਰਡ ਬਣਨ ਵਾਲੇ। ਬਸ ਸਾਡੀ ਇਹੀ ਅਪੀਲ ਹੈ ਜੀ।
ਮੇਰਾ ਦੋ ਹਜ਼ਾਰ ਅੱਠ ਤੋਂ ਬਣਿਆ ਹੀ ਨਹੀਂ।
ਆ ਲਓ ਜੀ, ਆ ਭਾਈ ਸਾਹਿਬ ਨਾਲ ਗੱਲ ਕਰੋ ਜੀ, ਇਹ ਤੁਹਾਨੂੰ ਅਗਲਾ ਦੱਸਣਗੇ।
ਹਾਂਜੀ ਸਰ, ਮੇਰਾ ਦੋ ਹਜ਼ਾਰ ਅੱਠ ਤੋਂ ਮੈਂ ਇੱਥੇ ਕੋਟਕਪੂਰੇ ਦੇ ਵਿੱਚ ਆਇਆ ਖਾਰੇ ਤੋਂ, ਤੇ ਮੇਰਾ ਰਾਸ਼ਨ ਕਾਰਡ ਬਣੇ ਨਹੀਂ ਦੋ ਹਜ਼ਾਰ ਅੱਠ ਤੋਂ ਲੈ ਕੇ ਅੱਜ ਤੱਕ। ਮੈਂ ਸਾਰੀਆਂ ਸਰਕਾਰਾਂ ਨੂੰ ਵੋਟ ਪਾ ਪਾ ਦੇਖੀ ਆ, ਕਿਸੇ ਨੇ ਕੋਈ ਵੀ ਸੁਣਵਾਈ ਨਹੀਂ ਕੀਤੀ। ਤੇ ਬਾਕੀ ਗਲੀਆਂ ਨਾਲੀਆਂ ਦਾ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਆ।
ਇਹ ਤਾਂ ਗੱਲ ਸਰ ਮੈਂ ਵੀ ਕਹਿਣਾ ਚਾਹੁੰਦਾ, ਮੈਨੂੰ ਵੀ ਪੰਜ ਛੇ ਸਾਲ ਹੋ ਗਏ, ਲੋਕ ਕਹਿ ਲੋਕ ਕਹਿ ਕਹਿ ਦਿੰਦੇ ਆ ਬਈ ਇਹ ਐਸੀ ਐਸੀ, ਪਰ ਐ ਨਹੀਂ ਹੁੰਦਾ ਵੀ ਸ- ਸਾਰਿਆਂ ਨੂੰ ਐਸੀਆਂ ਨੂੰ ਸਾਰਿਆਂ ਨੂੰ ਹੱਕ ਮਿਲਦੇ ਆ। ਇੱਥੇ ਵੱਡੇ ਵੱਡੇ ਲੋਕ ਹੱਕ ਲਈ ਜਾਂਦੇ ਆ, ਜਿਹੜੇ ਸ਼ਡਿਊਲ ਕਾਸਟ ਹੈਗੇ ਆ ਉਹਨਾਂ ਦੇ ਬਣਦੇ ਨਹੀਂ ਪਏ। ਇਹ ਕੀ ਕਾਰਨ ਹੋ ਸਕਦਾ?
ਕਾਰਨ ਕੁਛ ਨਹੀਂ ਜੀ, ਕੋਈ ਵੀ ਸਰਕਾਰ ਆਉਂਦੀ ਆ ਕਹਿੰਦੇ ਤਾਨਾਸ਼ਾਹੀ ਖਤਮ ਆ, ਪਰ ਤਾਨਾਸ਼ਾਹੀ ਉਵੇਂ ਦੀ ਉਵੇਂ ਲਾਗੂ ਆ ਜੀ। ਠੀਕ ਆ ਜੀ। ਮੇਰੇ ਦੋ ਬੇਟੀਆਂ, ਪੇਟ ਦਾ ਮੇਰਾ ਆਪਰੇਸ਼ਨ ਹੋਇਆ, ਦੋਨੇ ਲੱਤਾਂ ਮੇਰੀਆਂ ਖਰਾਬ ਨੇ, ਹਾਰਟ ਦੀ ਦਵਾਈ ਮੈਂ ਖਾਧੀ ਆ, ਮੇਰੇ ਮਿਸੇਜ ਆ ਉਹ ਬਿਮਾਰ ਰਹਿੰਦੇ ਆ। ਸਾਰਾ ਢਾਈ ਮਰਲਿਆਂ ਤੋਂ ਵੀ ਘੱਟ ਦੇ ਵਿੱਚ ਜਗ੍ਹਾ ਹੈਗੀ ਮੇਰੀ, ਪ੍ਰਾਈਵੇਟ ਮੈਂ ਨੌਕਰੀ ਕਰਦਾ, ਪ੍ਰਾਈਵੇਟ ਨੌਕਰੀਆਂ ਦਾ ਤੁਹਾਨੂੰ ਪਤਾ ਕੀ ਹਾਲ ਹੈਗਾ। ਪਰ ਕੋਈ ਵੀ ਸਰਕਾਰ ਲੋਲੀਪੌਪ ਦੇ ਕੇ ਚਲੀ ਜਾਂਦੀ ਆ ਤੇ ਮੁੜ ਕੇ ਵੋਟਾਂ ਮੌਕੇ ਤਾਂ ਸਾਰੇ ਹੀ ਆ ਜਾਂਦੇ ਆ, ਵੋਟਾਂ ਤੋਂ ਬਾਅਦ ਕੋਈ ਵੀ ਕਿਸੇ ਦੀ ਕੋਈ ਸੁਣਵਾਈ ਨਹੀਂ ਕਰਦਾ ਪਿਆ ਗਾ।
ਹੁਣ ਤੁਹਾਨੂੰ ਕਿਸੇ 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 ਪ- ਸਰਕਾਰ ਤੇ ਤਾਂ ਕੋਈ ਵਿਸ਼ਵਾਸ ਹੋਊਗਾ ਵੀ ਇਹ ਕੋਈ ਸਾਡਾ ਭਲਾ ਕਰ ਸਕਦੀ ਹੈ?
ਸਰਕਾਰ ਤੇ ਵਿਸ਼ਵਾਸ ਜੀ ਤਕਰੀਬਨ ਤਾਂ ਹੁਣ ਕਿਸੇ ਤੇ ਰਿਹਾ ਹੀ ਨਹੀਂ, ਕਿਉਂਕਿ ਮੈਂ ਸੱਤ ਤੋਂ ਅੱਠ ਵਾਰੀ ਹਰੇਕ ਐਮਸੀ ਕੋਲੇ ਗਿਆ, ਸੱਤ ਤੋਂ ਅੱਠ ਵਾਰੀ ਮੈਂ ਕਾਗਜ਼ ਆਹ ਭਰ ਚੁੱਕਿਆ ਦੂਜੇ ਰਾਸ਼ਨ ਕਾਰਡ ਦੇ, ਪਰ ਕਿਸੇ ਨੇ ਕੋਈ ਵੀ ਸੁਣਵਾਈ ਨਹੀਂ ਕੀਤੀ ਗੀ।
ਆ ਉਹ ਤਾਂ ਬਈ ਮੌਜੂਦਾ ਐਮਸੀ ਕਰ ਸਕਦਾ ਨਾ ਜੀ, ਜੋ ਕਰ ਸਕਦਾ।
ਮੌਜੂਦਾ ਐਮਸੀ ਕੋਲੇ ਵੀ ਗਏ ਆ ਜੀ।
ਅੱਛਾ ਜੀ, ਕੋਈ ਸੁਣਵਾਈ ਨਹੀਂ?
ਕੋਈ ਵੀ ਸੁਣਵਾਈ ਨਹੀਂ। ਜਿਹੜਾ ਇਹਨਾਂ ਦਾ ਉੱਥੇ ਦਫ਼ਤਰ ਹੈਗਾ, ਉਹ ਦਫ਼ਤਰ ਦੇ ਵਿੱਚ ਵੀ ਗਏ ਆ ਮੈਡਮ ਕੋਲੇ, ਸਾਈਡ ਬੰਦ ਆ ਜੀ, ਸਾਈਡ ਬੰਦ ਆ ਜੀ। ਕੁਲਤਾਰ ਸਿੰਘ ਸੰਧਵਾਂ ਨੂੰ ਮੇਰੇ ਭਰਾ ਨੇ ਦੋ ਤਿੰਨ ਵਾਰੀ ਕਿਹਾ, ਕਹਿੰਦੇ ਸਾਈਡ ਬੰਦ ਆ ਜੀ। ਹੋਰ ਜਿਹੜੇ ਆਗੂ ਆ ਇਹਨਾਂ ਦੇ, ਉਹਨਾਂ ਨੂੰ ਵੀ ਕਿਹਾ, ਭਾਈ ਤੁਹਾਡੀ ਸਰਕਾਰ ਆ, ਕਹਿੰਦੇ ਵੀ ਰਾਸ਼ਨ ਕਾਰਡ ਬਣਾਵਾਂਗੇ, ਕਹਿੰਦੇ ਸਾਈਡ ਬੰਦ ਆ ਜੀ। ਹਜ਼ਾਰ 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 ਰੁਪਈਆ ਕਹਿੰਦੇ ਸੀ ਔਰਤਾਂ ਨੂੰ ਦੇਵਾਂਗੇ, ਉਹ ਫਾਰਮ ਭਰੇ ਪਏ ਆ ਜੀ, ਪਰ ਹਜੇ ਤੱਕ ਕਿਸੇ ਦੀ ਕੋਈ ਸੁਣਵਾਈ ਨਹੀਂ।
ਇਹ ਹੈ ਜੀ ਇਹ ਕੁਐਸਚਨ।
ਹਾਂ, ਜਿਹੜੀ ਕਹਿੰਦੇ ਬਿਜਲੀ ਫ੍ਰੀ ਆ, ਬਿਜਲੀ ਫ੍ਰੀ ਦਾ ਕੀ ਕਰਨਾ ਜੀ? ਉਹਦੇ ਉਹਦੇ ਰੇਟ ਘੱਟ ਕਰ ਦੇਣ, ਹਰੇਕ ਨੂੰ ਮਿਲੇ। ਤੇ ਤਕੜਿਆਂ ਦੇ ਤਾਂ ਹੁਣ ਸਾਰੇ ਏਸੀ ਚੱਲਦੇ ਆ, ਸਾਰਾ ਕੁਝ ਹੈਗਾ, ਗਰੀਬਾਂ ਕੋਲੇ ਕੀ ਆ? ਦੋ ਪੱਖੇ ਹੈਗੇ ਆ ਜੀ। ਸਰਕਾਰ ਨੂੰ ਇਹ ਅਪੀਲ ਆ, ਕੋਈ ਵੀ ਸਰਕਾਰ ਹੈਗੀ ਆ, ਵੀ ਉਹ ਗਰੀਬਾਂ ਨੂੰ ਧਿਆਨ ਦੇਵੇ। ਗਰੀਬਾਂ ਨੂੰ ਧਿਆਨ ਬਿਲਕੁਲ ਨਹੀਂ ਦਿੱਤਾ ਜਾਂਦਾ।
ਉਹਦਾ ਕੀ ਕਰਨੀ ਹੈ ਇੰਟਰਵਿਊ ਦਾ ਯਾਰ, ਠੀਕ।
ਬਾਈ, ਕੀ ਨਾਂ ਸੀ ਉਹਦਾ?
ਉਹ ਠੀਕ ਹੈ।
ਬਾਈ, ਬਾਈ ਜੀ, ਜੋੜ ਪੰਦਰਾਂ ਸੌ ਪੈ ਗਈ ਸਾਨੂੰ, ਹਜ਼ਾਰ ਸਾਨੂੰ। ਸੂਬਾ ਸਿੰਘ ਦਾ ਨਹੀਂ ਸੀਗਾ ਬਾਈ ਸਾਰੇ ਉਸਤਾਦ ਐਮਸੀ ਸਾਹਿਬ ਦਫ਼ਤਰ ਜਾ ਕੇ ਆਂਦਾ ਸੂਬਾ।
ਖੜਾ ਹੋ।
ਆ ਵੇਖੋ ਆਪਸੀ ਭਾਈਚਾਰਾ ਬਹੁਤ ਵਧੀਆ, ਪ੍ਰਸ਼ਾਸਨ ਦੀ ਵੀ ਲੋੜ ਨਹੀਂ ਪਈ ਵੀ ਇੱਕ ਦੂਜੇ ਨੂੰ। ਬਈ ਪਾਰਟੀਆਂ ਜ਼ਰੂਰ ਇਹਨਾਂ ਦੀਆਂ ਅੱਡ ਅੱਡ ਹੈਗੀਆਂ, ਪਰ ਬਹੁਤ ਵਧੀਆ ਕੰਮ ਕਰਦੇ ਪਏ ਆ। ਸਤਿ ਸ੍ਰੀ ਅਕਾਲ ਜੀ।
ਹਾਂਜੀ।
ਹੋਰ ਜੀ, ਕੀ ਮਾਹੌਲ ਚੱਲਦਾ ਪਿਆ ਇਲੈਕਸ਼ਨਾਂ ਦਾ ਜੀ?
ਮਾਹੌਲ ਬੜਾ ਸੋਹਣਾ ਚੱਲਦਾ ਜੀ ਮਾਹੌਲ।
ਹੋਰ ਲੜਾਈ ਦੰਗੇ ਤੋਂ ਬਚ?
ਕੋਈ ਨਹੀਂ, ਕੋਈ ਪੁਰਅਮਨ ਇਲੈਕਸ਼ਨ ਹੋ ਰਹੀ ਹੈ, ਕੋਈ ਵੀ ਇੰਨੀਆਂ ਧਿਰਾਂ ਇਲੈਕਸ਼ਨ ਲੜ ਰਹੀਆਂ, ਸਾਰੇ ਬੜੇ ਵਧੀਆ ਤਰੀਕੇ ਨਾਲ ਪਿਆਰ ਨਾਲ ਇੱਕ ਦੂਜੇ ਨਾਲ ਰਲ ਮਿਲ ਕੇ ਬੈਠੇ ਆ ਤੇ ਇਕੱਠੇ ਖਾਣਾ ਖਾ ਰਹੇ ਆ, ਇਕੱਠੇ ਇਲੈਕਸ਼ਨ ਪੋਲਿੰਗ ਹੋ ਰਹੀ ਆ।
ਹਾਂਜੀ।
ਕਿਸੇ ਦੇ
ਪ੍ਰਸ਼ਾਸਨ ਕਹਿੰਦਾ ਵਾ ਪੂਰਾ ਸਾਥ ਦਿੰਦਾ ਪਿਆ ਜੀ।
ਇਹ ਪ੍ਰਸ਼ਾਸਨ ਦੇ ਸਾਥ ਦੀ ਲੋੜ ਹੀ ਨਹੀਂ ਪਈ ਅਜੇ। ਲੋਕੀ ਇੱਕ ਦੂਜੇ ਦਾ ਸਾਥ, ਵੋਟ ਆਪਦੀ ਜਗ੍ਹਾ, ਜਿਹਨੂੰ ਮਰਜ਼ੀ ਕੋਈ ਪਾਵੇ, ਪਰ ਆਪਦਾ ਭਾਈਚਾਰਾ ਸਾਰੇ ਬਰਕਰਾਰ ਰੱਖ ਰਹੇ ਆ। ਹਾਂ।
ਇੱਕ ਸਰ, ਇੱਕ ਸਵਾਲ ਹੋਰ ਪੁੱਛਣਾ ਸੀ ਪਰਸਨਲੀ। ਇਹ ਕਾਂਗਰਸ ਨੇ ਇੱਕ ਕੁਐਸਚਨ ਕੀਤਾ ਸੀ ਬਠਿੰਡੇ ਬਈ, ਮੈਂ ਕਿਹਾ ਜੇ ਕਾਂਗਰਸ ਸੈਂਟਰ 'ਚ ਆਉਂਦੀ ਆ ਤਾਂ ਉਹ ਸੰਵਿਧਾਨ ਨੂੰ ਬਚਾਊਗੀ ਜੀ?
ਸੰਵਿਧਾਨ ਨੂੰ ਬਚਾਊਗੀ ਵੀ, ਸੰਵਿਧਾਨ ਬਣਾਇਆ ਵੀ ਕਾਂਗਰਸ ਨੇ ਆ।
ਹਾਂਜੀ, ਉਹੀ ਤਾਂ।
ਵੀ- ਵੀਰ ਜੀ ਵੇਖੋ, ਸੰਵਿਧਾਨ ਕੀ ਚੀਜ਼ ਆ? ਭਾਰਤ ਦਾ ਸੰਵਿਧਾਨ ਸਾਡੇ ਸਾਰੇ ਸਾਰੇ ਭਾਰਤ ਵਾਸੀਆਂ ਨੂੰ ਪਹਿਲਾਂ ਤਾਂ ਇੱਕ ਰੱਖਦਾ ਵੀ ਸਾਰੇ ਭਾਰਤੀ ਇੱਕ ਆ। ਸਾਨੂੰ ਜੀਵਨ ਦੀ ਜਾਂਚ ਸਿਖਾਉਂਦਾ ਵੀ ਅਸੀਂ ਕੀ ਕਰਨਾ, ਕੀ ਅਸੀਂ ਨਹੀਂ ਕਰਨਾ, ਕੀ ਅਸੀਂ ਕਰਾਂਗੇ ਸਾਨੂੰ ਕੀ ਨੁਕਸਾਨ ਹੋਊ। ਇਹ ਇੱਕ ਜੀਵਨ ਜਾਂਚ ਹੀ ਸਿਖਾਉਂਦਾ ਨਾ, ਤੇ ਬੜੇ ਵਧੀਆ ਤਰੀਕੇ ਨਾਲ ਸੰਵਿਧਾਨ ਸਾਡੀ ਅਗਵਾਈ ਕਰ ਰਿਹਾ। ਕਿਉਂ ਬਦਲਣਾ ਸੀ ਇਹਨੂੰ? ਇਹਦੇ ਜੋ ਲੋਕਾਂ ਦੇ ਹੱਕ ਦੇ ਵਿੱਚ ਹੋਊਗਾ, ਕੋਈ ਵੀ ਜੇ ਬਦਲਾਅ ਹੁੰਦਾ ਤੇ ਲੋਕਾਂ ਦੇ ਸੁਝਾਅ ਨਾਲ ਹੁੰਦਾ। ਕਾਂਗਰਸ ਕਦੇ ਵੀ ਲੋਕਾਂ ਦੇ ਸੁਝਾਅ ਤੋਂ ਬਿਨਾਂ ਕੋਈ ਬਦਲਾਅ ਨਹੀਂ ਕਰਦੀ।
ਧੰਨਵਾਦ।
ਬਹੁਤ ਧੰਨਵਾਦ ਤੁਹਾਡਾ।
ਸਤਿ ਸ੍ਰੀ ਅਕਾਲ, ਮੈਂ ਮਲੋਦੀਆ ਪੰਜਾਬ ਚੈਨਲ ਤੋਂ ਬੋਲਦਾ ਜੀ। ਆ ਖੜੇ ਆ ਪ੍ਰਧਾਨ ਸਾਹਿਬ ਸ਼ੰਕਰ ਸਾਹਿਬ ਐਮਸੀ ਨਾਲ ਬੈਠੇ ਆ, ਆ ਗੱਲ ਕਰਨਗੇ।
ਹੈਲੋ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਐਤਕੀ ਪੰਜਾਬ 'ਚ ਬੀਜੇਪੀ ਦਾ ਕੀ ਰੁਖ ਹੈ ਜੀ?
ਬੀਜੇਪੀ ਦਾ ਰੁਖ ਤਾਂ ਹਮੇਸ਼ਾ ਤੋਂ ਸਪਸ਼ਟ ਸੀਗਾ ਵੀ ਵੀ ਤੇਰਾਂ ਵਿੱਚੋਂ ਤੇਰਾਂ ਲੈ ਕੇ ਜਾਣੀ ਹੈਗੀ ਹੈ, ਪਰ ਹੁਣ ਤਾਂ ਜਨਤਾ ਦਾ ਰੁਖ ਆ ਕੇ ਮੂਡ ਬਣਾਈ ਬੈਠੀ ਹੈ ਵੀ ਇੱਥੇ ਜਿਹੜੇ ਘੱਲੂਘਾਰੇ ਹੋ ਰਹੇ, ਜਿਹੜੇ ਇੱਥੇ ਵਿਰੋਧ ਦਾ ਆਮ ਆਦਮੀ ਪਾਰਟੀ ਦੀ ਇੰਨੀ ਜ਼ਿਆਦਾ ਹੋ ਰਹੀ ਹੈ ਕਿ ਇੱਥੇ ਸੌ ਪਰਸੈਂਟ ਕਮਲ ਦਾ ਫੁੱਲ ਖਿਲੂਗਾ ਜੀ।
ਹਾਂਜੀ ਹਾਂਜੀ। ਅੱਛਾ ਜੀ, ਤੁਹਾਨੂੰ ਪੱਕਾ ਯਕੀਨ ਹੈ ਕਹਿੰਦਾ ਵੀ ਪੰਜਾਬ 'ਚ ਐਤਕੀ ਕਮਲ ਖਿਲੂਗਾ ਹੀ ਖਿਲੂਗਾ?
ਬਿਲਕੁਲ ਖਿਲੂਗਾ ਜੀ, ਬਿਲਕੁਲ ਖਿਲੂਗਾ, ਕਿਉਂਕਿ ਲੋਕ ਇਹਨਾਂ ਤੋਂ ਤਰਾਸਦ ਹੋਏ ਹੋਏ ਨੇ, ਇੰਨੇ ਪਰੇਸ਼ਾਨ ਨੇ, ਇਹਨਾਂ ਦੀਆਂ ਨੀਤੀਆਂ ਤੋਂ ਪਰੇਸ਼ਾਨ ਨੇ। ਇਹਨਾਂ ਨੇ ਜਿਹੜੇ ਸਲਮ ਏਰੀਆ ਦੇ ਜਿਹੜੇ ਗਰੀਬ ਲੋਕਾਂ ਦੇ ਕਾਰਡ ਕੱਟੇ ਆ, ਰਾਸ਼ਨ ਕਾਰਡ ਕੱਟੇ ਆ, ਤੇ ਉਹਨਾਂ ਦੇ ਉੱਤੇ ਵੀ ਬਹੁਤ ਮਤਲਬ ਲੋਕ ਪਰੇਸ਼ਾਨ ਨੇ ਇਹਨਾਂ।
ਬਾਕੀ ਇੱਕ ਬਿਆਨ ਹੋਰ ਸੁਣਦਾ ਪਿਆ ਇਹਨਾਂ ਦਾ ਬਈ ਕਹਿੰਦੇ ਬਿਜਲੀ ਦਾ ਬਿੱਲ ਤਾਂ ਨਾਂ ਦਾ ਫ੍ਰੀ ਆ, ਕਹਿੰਦੇ ਬਿੱਲ ਲੋਕਾਂ ਨੂੰ ਆਈ ਜਾਂਦੇ ਆ। ਇਹ ਗੱਲ ਸੱਚੀ ਹੈ ਕਿ?
ਬਿਲਕੁਲ ਸੱਚੀ ਹੈ ਜੀ, ਬਿਲਕੁਲ ਸੱਚੀ ਹੈ। ਲੋਕਾਂ ਨੂੰ ਆ ਵੈਸੇ ਤਾਂ ਵੱਡੇ ਵੱਡੇ ਕਰਦੇ ਦਾਅਵੇ ਵੀ ਬਿੱਲ ਨਹੀਂ ਆ ਰਿਹਾ, ਪਰ ਬਹੁਤ ਲੋਕਾਂ ਦਾ ਬਹੁਤ ਜ਼ਿਆਦਾ ਬਿੱਲ ਆ ਰਿਹਾ, ਜਿਹੜਾ ਕਿ ਉਹਨਾਂ ਤੋਂ ਸਹਿਣ ਨਹੀਂ ਹੁੰਦਾ। ਅੱਗੇ ਥੋੜ੍ਹਾ ਹੁੰਦਾ ਸੀਗਾ, ਹੁਣ ਡਬਲ ਤੋਂ ਟ੍ਰਿਪਲ ਜ਼ਿਆਦਾ ਆ ਰਿਹਾ ਇਹਨਾਂ ਦਾ।
ਅੱਛਾ ਜੀ, ਇਹਦਾ ਮਤਲਬ ਵੀ ਇਹ ਕਹਿਣ ਚੁੱਕਦਾ ਵੀ ਇਹ ਸਰਕਾਰ ਤੋਂ ਵੀ ਸਾਰੇ ਹੀ ਤੰਗ ਆਏ ਪਏ ਆ।
ਮੈਂ ਕਹਿੰਦਾ ਜੀ ਇੰਨੇ ਕੁ ਤੰਗ ਆਏ ਬੈਠੇ ਆ ਕਿ ਆ ਜਿਹੜੇ ਆਸੇ ਪਾਸੇ ਬੂਥ ਲੱਗੇ ਸੀ ਆਮ ਆਦਮੀ ਪਾਰਟੀ ਦੇ, ਉਹ ਪੱਟ ਕੇ ਹੀ ਲੈ ਗਏ ਜੀ।
ਸਹੀ ਗੱਲ।
ਹਾਂਜੀ,
ਹੋਰ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਬਸ ਤੇਰਾਂ ਦੇ ਤੇਰਾਂ ਸੀਟਾਂ ਤੇ ਕਮਲ ਖਿਲੂਗਾ ਜੀ, ਤੇ ਆਪਣੇ ਮੋਦੀ ਜੀ ਦੁਬਾਰਾ ਤੋਂ ਫਿਰ ਤੀਜੀ ਵਾਰ ਪ੍ਰਧਾਨ ਮੰਤਰੀ ਬਣਨਗੇ, ਤੇ ਸ਼੍ਰੀ ਰਾਮ ਦਾ ਆਸ਼ੀਰਵਾਦ ਹੈ ਸਾਡੇ ਤੇ ਸਾਰਿਆਂ ਤੇ। ਬੋਲੋ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਬਹੁਤ ਬਹੁਤ ਧੰਨਵਾਦ।
ਹਾਂਜੀ
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਅੱਜ ਇੱਕ ਜੂਨ ਵੋਟਾਂ ਦਾ ਉਤਸਵ, ਲੋਕ ਬੜੇ ਹੀ ਤਹਿ ਦਿਲੀ ਨਾਲ ਤੇ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਵੋਟਾਂ ਪਾ ਰਹੇ ਨੇ। ਖਾਸ ਕਰ ਮੈਂ ਅੱਜ ਪੂਰੇ ਦਿਨ ਪੋਲਿੰਗ ਬੂਥ ਤੇ ਬੈਠਾ ਹਾਂ, ਲੋਕਾਂ ਨੂੰ ਵੇਖ ਰਿਹਾ, ਜਿਹੜੇ ਬਜ਼ੁਰਗ ਸਾਥੀ ਨੇ ਆਪਦੀ ਦਵਾਈ ਛੱਡ ਕੇ ਜਾਂ ਆਪਦੀਆਂ ਜ਼ਿੰਦਗੀ ਦੇ ਵਿੱਚ ਜਿਹੜਾ ਆਮ ਦਿਨਚਰਿਆ ਹੁੰਦੀ ਹੈ ਉਹਨੂੰ ਥੋੜ੍ਹਾ ਅਵੋਇਡ ਕਰਕੇ ਵੋਟ ਪਾਉਣ ਲਈ ਸਵੇਰੇ ਛੇ ਵਜੇ ਦੇ ਲਾਈਨਾਂ ਵਿੱਚ ਖੜ੍ਹੇ ਸੀਗੇ, ਜਦ ਕਿ ਯੁਵਾ ਸਾਥੀ ਬੜੇ ਘੱਟ ਇਹਦੇ ਵੱਲ ਰੁਝਾਨ ਦੇ ਰਹੇ ਸੀਗੇ। ਅਤੇ ਖਾਸ ਕਰ ਉਸ ਤੋਂ ਬਾਅਦ ਮਹਿਲਾਵਾਂ ਮਹਿਲਾਵਾਂ ਦਾ ਬੜਾ ਅੱਛਾ ਰੁਝਾਨ ਵੇਖਣ ਨੂੰ ਮਿਲਿਆ। ਜਦੋਂ ਵੀ ਵੋਟ ਪਾਉਣ ਦਾ ਦੌਰ ਆਉਂਦਾ, ਔਰਤਾਂ ਬੜੀ ਹੀ ਜ਼ਿੰਮੇਵਾਰੀ ਨਾਲ ਵੋਟਾਂ ਪਾਉਂਦੀਆਂ ਨੇ। ਅਤੇ ਜਿਹੜੀ ਜੇ ਦੇਸ਼ ਦੀ ਰੀੜ੍ਹ ਦੀ ਹੱਡੀ ਹੈ, ਭਾਰਤ ਦੇਸ਼ ਦੀ ਸਭ ਤੋਂ ਵੱਡੀ ਯੁਵਾ ਸ਼ਕਤੀ ਹੀ ਪਾਵਰ ਹੁੰਦੀ ਨੇ, ਉਹਨਾਂ ਨੂੰ ਚਾਹੀਦਾ ਕਿ ਉਹ ਵੀ ਯੁਵਾ ਆਪਦੇ ਵੋਟ ਦੀ ਜ਼ਿੰਮੇਵਾਰੀ ਸਮਝਣ।
ਇੱਕ ਗੱਲ ਮੈਂ ਜਨਤਾ ਨਾਲ ਇਹ ਗੱਲ ਕਰੀ ਜਾਂਦਾ ਸੀ, ਉਹ ਕਹਿੰਦੇ ਸੀਗੇ ਆਮ ਆਦਮੀ ਪਾਰਟੀ ਨੇ ਬਿਜਲੀ ਫ੍ਰੀ ਕੀਤੀ ਹੋਈ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਕਹਿੰਦੇ ਪਰ ਸਾਨੂੰ ਬਿੱਲ ਆਈ ਜਾਂਦੇ ਆ ਜੀ।
ਦੇਖੋ ਵੀਰ ਜੀ, ਮੇਰੀ ਗੱਲ ਸੁਣੋ, ਤੁਸੀਂ ਅ, ਬਿਜਲੀ ਮਾਫ ਸਰਕਾਰ ਨੇ ਕੀਤੀ ਛੇ ਸੌ ਯੂਨਿਟਾਂ। ਤੁਸੀਂ ਵੇਖੋ, ਲੋਕੀ ਕਈ ਇਸ ਤਰ੍ਹਾਂ ਦੇ ਘਰਾਂ ਵਿੱਚ ਏਸੀ ਲਵਾਏ ਹੋਣ, ਲੋਡ ਉਹਨਾਂ ਨੇ ਆਪਦੇ ਵਧਾਏ ਨਹੀਂ ਤੇ ਬਾਅਦ ਚ ਸਰਕਾਰ ਨੂੰ ਕੋਸਣਾ ਗਲਤ ਗੱਲ ਹੈ। ਬਹੁਤ ਸਾਰੇ ਸਲਮ ਏਰੀਏ 'ਚ ਤੁਸੀਂ ਵੇਖੋਗੇ ਕਿ ਲੋਕਾਂ ਨੇ ਇਸ ਤਰ੍ਹਾਂ ਦੇ ਕੰਮ ਕੀਤੇ ਹੋਏ ਨੇ, ਬਿਜਲੀ ਬੋਰਡ ਕੋਲ ਸ਼ਿਕਾਇਤਾਂ ਜਾਂਦੀਆਂ ਨੇ, ਫਿਰ ਜਦੋਂ ਬਿੱਲ ਆਉਂਦੇ ਨੇ ਫਿਰ ਉਹ ਜਾਣੀ ਕਿ ਸਰਕਾਰ ਕੋਲ, ਦੇਖੋ ਛੇ ਸੌ ਯੂਨਿਟਾਂ ਤੁਹਾਨੂੰ ਮਾਫ ਹੈ, ਉਹਦੇ ਲਈ ਸਰਕਾਰ ਵਚਨਬੱਧ ਹੈ। ਤੇ ਉਸ ਤੋਂ ਬਾਅਦ ਜੇ ਤੁਸੀਂ ਇਸ ਤਰ੍ਹਾਂ ਦੇ ਅ, ਬਿਨਾਂ ਪ੍ਰਸ਼ਾਸਨ ਦੀ ਜਾਣਕਾਰੀ ਤੋਂ ਕੰਮ ਕਰੋਗੇ, ਇਹਦੇ ਲਈ ਤੁਸੀਂ ਆਪ ਹੀ ਯਾਨੀ ਕਿ ਖਾਮਿਆਜ਼ਾ ਭੁਗਤੋਗੇ।
ਏਸੀ ਲੱਗੇ ਹੋਏ ਆ ਜਾਂ
ਬਾਕੀ ਤੁਹਾਨੂੰ ਕੀ ਲੱਗਦਾ ਆ ਆਉਣ ਵਾਲੇ ਟਾਈਮ 'ਚ ਸੈਂਟਰ 'ਚ ਬਈ ਇਹਦਾ ਦਬਦਬਾ ਪੂਰਾ ਹੈ ਜੀ?
ਕਿੰਨਾ ਦਾ ਦਬਦਬਾ?
ਆਪਣੀ ਸਰਕਾਰ ਦਾ।
ਹਾਂਜੀ ਹਾਂਜੀ, ਆਪ ਦੇਖੋ, ਤੁਸੀਂ ਪਿਛਲੇ ਇਲੈਕਸ਼ਨਾਂ ਤੋਂ ਵੇਖ ਲਓ, ਇੱਕ ਸੌ ਸਤਾਰਾਂ ਵਿੱਚੋਂ ਇੱਕ ਸੌ ਬਾਨਵੇਂ ਸੀਟਾਂ ਮਾਇਨੇ ਰੱਖਦੀਆਂ ਤੇ ਪੰਜਾਬ ਦਾ ਜਿਹੜਾ ਰੁਝਾਨ ਆ ਬਦਲਾਅ ਵੱਲ ਹੈ। ਠੀਕ ਹੈ ਜੀ। ਐਤਕੀ ਵੀ ਤੁਸੀਂ ਬਹੁਤ ਵੱਡਾ ਹੁੰਗਾਰਾ ਪੰਜਾਬ ਦੇ ਲੋਕਾਂ ਵੱਲੋਂ ਵੇਖੋਗੇ ਤੇ ਜਿਹੜੇ ਆਪਣੇ ਆਪ ਨੂੰ ਫੰਨੇਕਾਰ ਸਮਝੀ ਬੈਠੇ ਸੀਗੇ, ਉਹਨਾਂ ਨੂੰ ਸਾਡੀ ਝਾੜੂ ਮਾਰ ਕੇ ਸਾਈਡ 'ਚ ਕਰ ਦਿਆਂਗੇ ਜੀ।
ਕਪਿਲ ਹੋਰਾਂ ਦੀ ਵੋਟਾਂ ਪਤਾ ਕੌਣ ਸਾ ਬਾਕੀ ਇੱਕ ਸੌ ਨੌ।